ਰੱਖੜੀ ਸਿਰਫ ਧਾਗਾ ਨਹੀਂ, ਮੋਹ ਦੀਆਂ ਤੰਦਾਂ ਨੇ। ਇਹ ਇੱਕੋ ਮਾਂ ਦੇ ਜਾਇਆਂ ਦੇ ਪਿਆਰ ਦੀਆਂ ਤੰਦਾਂ ਨੇ। ਇੱਕੋ ਮਾਂ ਦੇ ਜਾਇਆਂ ਤੋਂ ਬਾਹਰ ਜਾ ਕੇ ਵੀ ਭੈਣ ਭਰਾ ਆਪਸ ਦੇ ਵਿੱਚ ਇਹ ਰਿਸ਼ਤਾ ਜਿਹੜਾ ਮਨਾਉਂਦੇ ਨੇ। ਰੱਖੜੀ ਦਾ ਤਿਉਹਾਰ ਹੈ, ਇਸ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਸਾਰੇ ਭੈਣ ਭਰਾਵਾਂ ਦਾ ਆਪਸ 'ਚ ਪਿਆਰ ਬਣਿਆ ਰਹੇ। ਹਮੇਸ਼ਾ ਇੱਕ ਭੈਣ ਹੈ ਜਿਹੜੀ ਇਹੀ ਦੁਆ ਕਰਦੀ ਹੈ ਤੇ ਭਰਾ ਵੀ ਕਰਦੇ ਨੇ, ਸਾਡੀਆਂ ਭੈਣਾਂ ਸੁਖੀ ਵਸਦੀਆਂ ਰਹਿਣ, ਸਾਡੇ ਭਰਾ ਤਰੱਕੀਆਂ ਕਰਦੇ ਰਹਿਣ ਤੇ ਇੱਕ ਦੂਜੇ ਦੇ ਨਾਲ ਜਿਹੜੀਆਂ ਇਹ ਮੋਹ ਦੀਆਂ ਤੰਦਾਂ ਨੇ ਹਮੇਸ਼ਾ ਜੁੜੀਆਂ ਰਹਿਣ। ਬਹੁਤ ਸਾਰੇ ਭੈਣ ਭਰਾ ਨੇ ਜਿਹੜੇ ਆਪਣੀਆਂ ਭੈਣਾਂ ਦੇ ਲਈ ਭਰਾ ਤੋਹਫੇ ਲੈ ਕੇ ਆਉਂਦੇ ਨੇ, ਜੋ ਚੀਜ਼ ਉਹਨਾਂ ਨੂੰ ਚਾਹੀਦੀ ਹੈ, ਉਹ ਇੱਕ ਬਹਾਨਾ ਹੁੰਦਾ ਹੈ ਤਿਉਹਾਰਾਂ ਦਾ। ਉਸ ਮੌਕੇ ਤੇ ਜੋ ਚੀਜ਼ ਭੈਣ ਨੂੰ ਚਾਹੀਦੀ ਹੈ, ਜੋ ਉਹਦੀਆਂ ਲੋੜਾਂ ਨੇ, ਤਾਂ ਉਹ ਦੇ ਦਿੰਦੇ ਨੇ। ਤੇ ਜੇਕਰ ਅਸੀਂ ਗੱਲ ਕਰੀਏ, ਇਹ ਮੋਹ ਦੀਆਂ ਤੰਦਾਂ ਨੇ, ਇਹ ਸਿਰਫ ਲਾਲਚ ਦੀਆਂ ਨਹੀਂ। ਲਾਲਚ ਦੇ ਵਿੱਚ ਅਸੀਂ ਤੋਹਫੇ ਇੱਕ ਦੂਜੇ ਨੂੰ ਦੇਣੇ ਲੈਣੇ, ਜਦੋਂ ਇੱਥੇ ਆ ਜਾਂਦੇ ਹਾਂ ਤਾਂ ਸਾਡਾ ਜਿਹੜਾ ਮੋਹ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਇੱਕ ਪਿਆਰ ਦਾ ਰਿਸ਼ਤਾ ਹੈ ਤੇ ਪਿਆਰ ਦਾ ਹੀ ਰਿਸ਼ਤਾ ਬਣਿਆ ਰਹਿਣਾ ਚਾਹੀਦਾ ਹਮੇਸ਼ਾ। ਬਹੁਤ ਸਾਰੇ ਭਰਾ ਨੇ ਜਿਹੜੇ, ਬਹੁਤ ਸਾਰੀਆਂ ਭੈਣਾਂ ਨੇ, ਬਹੁਤ ਸਾਰੀਆਂ ਛੋਟੀ ਛੋਟੀਆਂ ਗੱਲਾਂ ਜਿਹੜੀਆਂ ਹੋ ਜਾਂਦੀਆਂ ਨੇ ਆਪਸ ਦੇ ਵਿੱਚ, ਕਈ ਵਾਰ ਮਨ ਮੁਟਾਵ ਹੋ ਜਾਂਦੇ ਨੇ, ਮਾਪਿਆਂ ਨੂੰ ਲੈ ਕੇ ਹੋ ਜਾਂਦੇ ਨੇ, ਕਈ ਵਾਰੀ ਅੱਜ ਕੱਲ੍ਹ ਤਾਂ ਜ਼ਮੀਨ ਜਾਇਦਾਦਾਂ ਨੂੰ ਲੈ ਕੇ ਵੀ ਹੋ ਜਾਂਦੇ ਨੇ। ਪਰ ਫਿਰ ਵੀ ਇਹ ਤਿਉਹਾਰ ਆਉਂਦੇ ਨੇ, ਉਹ ਸਾਰੇ ਮਨ ਮੁਟਾਵ ਮਿਟਾ ਕੇ ਆਪਸ 'ਚ ਦੁਬਾਰਾ ਤੋਂ ਪਿਆਰ ਦੀਆਂ ਤੰਦਾਂ ਨੇ ਜਿਹੜੀਆਂ ਉਹ ਬੁਣਦੇ ਨੇ। ਬਚਪਨ ਦੀ ਜੇਕਰ ਗੱਲ ਕਰਦੇ ਹਾਂ ਤਾਂ ਬਚਪਨ ਦੇ ਵਿੱਚ ਭੈਣ ਭਰਾ ਇੱਕੋ ਪਰਿਵਾਰ ਦੇ ਵਿੱਚ ਰਹਿਣਾ, ਇਕੱਠਿਆਂ ਨੇ ਰੱਖੜੀ ਬੰਨਣੀ ਹੈ ਭੈਣ ਨੇ ਭਰਾ ਨੂੰ, ਤਾਂ ਫਿਰ ਬਹੁਤ ਸਾਰੇ ਹਾਸੇ ਮਜ਼ਾਕ ਨੇ ਜਿਹੜੇ ਉਹ ਵੀ ਚੱਲਦੇ ਨੇ ਤੇ ਨਾਲੋਂ ਨਾਲ ਪਿਆਰ ਦੀਆਂ ਤੰਦਾਂ ਨੇ ਜਿਹੜੀਆਂ ਉੱਥੇ ਬੁਣੀਆਂ ਜਾਂਦੀਆਂ ਨੇ। ਤੇ ਉਦੋਂ ਦੀਆਂ ਬੁਣੀਆਂ ਹੋਈਆਂ ਤੰਦਾਂ ਜਦੋਂ ਭਰਾ ਆਪਣੇ ਘਰਾਂ ਦੇ ਵਿੱਚ ਬਿਜ਼ੀ ਹੋ ਗਏ ਤੇ ਭੈਣਾਂ ਨੇ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਚਲੀਆਂ ਗਈਆਂ ਵਿਆਹ ਕੇ, ਤਾਂ ਫਿਰ ਉੱਥੇ ਜਾ ਕੇ ਉਹ ਪਿਆਰ ਦੀਆਂ ਤੰਦਾਂ ਜਿਹੜੀਆਂ ਹਮੇਸ਼ਾ ਖਿੱਚ ਪਾਉਂਦੀਆਂ ਨੇ ਤੇ ਖਿੱਚ ਪਾਉਣੀ ਵੀ ਚਾਹੀਦੀ ਆ। ਤੇ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਇੱਕ ਬਹੁਤ ਖੂਬਸੂਰਤ ਗੱਲ ਇਹ ਹੈ ਕਿ ਬਹੁਤ ਸਾਰੀਆਂ ਭੈਣਾਂ ਅਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ, ਪਰ ਸਾਡੇ ਜਿਹੜੇ ਰਿਸ਼ਤੇ ਨੇ ਆਪਸ ਦੇ ਵਿੱਚ ਇੰਨੇ ਗੂੜ੍ਹੇ ਹੁੰਦੇ ਨੇ, ਜੇ ਆਪਣਾ ਭਰਾ ਨਹੀਂ ਹੈਗਾ ਤਾਂ ਫਿਰ ਮਾਮੇ ਦਾ, ਮਾਸੀ ਦਾ, ਭੂਆ ਦਾ, ਰਿਸ਼ਤੇਦਾਰੀ ਦੇ ਵਿੱਚ, ਇੱਥੋਂ ਤੱਕ ਕਿ ਆਂਢ ਗੁਆਂਢ ਦੇ ਵਿੱਚ ਵੀ ਇਹ ਸਿਰਫ ਤੰਦਾਂ ਦਾ ਜਾਂ ਫਿਰ ਅਸੀਂ ਇਹ ਨਹੀਂ ਕਹਿ ਸਕਦੇ ਵੀ ਇੱਕ ਧਾਗੇ ਦਾ ਰਿਸ਼ਤਾ ਹੈ। ਧਾਗੇ ਦਾ ਨਹੀਂ, ਇਹ ਮੋਹ ਦਾ ਰਿਸ਼ਤਾ ਹੈ, ਜਿੱਥੇ ਤੁਸੀਂ ਕਿਸੇ ਹੋਰ ਨੂੰ ਆਪਣੇ ਭਰਾ ਦਾ ਦਰਜਾ ਦਿੰਦੇ ਹੋ, ਉਹ ਤੁਹਾਡੇ ਦੁੱਖ ਸੁੱਖ 'ਚ ਖੜਦਾ ਹੈ ਤੇ ਭੈਣ ਤੁਹਾਡੇ ਦੁੱਖ ਸੁੱਖ 'ਚ ਖੜਦੀ ਹੈ ਤੇ ਆਪਸ 'ਚ ਸਕੀ ਭੈਣ ਵਰਗਾ ਪਿਆਰ ਕਰਦੀ ਹੈ। ਤਾਂ ਉੱਥੇ ਵੀ ਰੱਖੜੀ ਦਾ ਤਿਉਹਾਰ ਬਹੁਤ ਖੂਬਸੂਰਤੀ ਨਾਲ ਮਨਾਇਆ ਜਾਂਦਾ ਹੈ ਤੇ ਬਹੁਤ ਦੂਰ ਤੱਕ ਇਹ ਰਿਸ਼ਤੇ ਜਿਹੜੇ ਚੱਲਦੇ ਨੇ। ਕਈ ਵਾਰ ਅਸੀਂ ਦੇਖਿਆ ਖੂਨ ਦੇ ਰਿਸ਼ਤਿਆਂ ਤੋਂ ਉੱਪਰ ਟੱਪ ਜਾਂਦੇ ਨੇ, ਖੂਨ ਦੇ ਰਿਸ਼ਤਿਆਂ 'ਚ ਵੀ ਤਰੇੜਾਂ ਆ ਜਾਂਦੀਆਂ ਨੇ, ਪਰ ਜਿਹੜੇ ਇਸ ਤਰ੍ਹਾਂ ਦੇ ਬਣੇ ਹੋਏ ਰਿਸ਼ਤੇ ਨੇ, ਉਹਨਾਂ ਦੇ ਵਿੱਚ ਹਮੇਸ਼ਾ ਪਿਆਰ ਹੈ ਜਿਹੜਾ ਉਮੜਦਾ ਰਹਿੰਦਾ ਹੈ। ਇਹ ਇੱਕ ਦੂਜੇ ਪ੍ਰਤੀ ਤੁਸੀਂ ਕਿੰਨੇ ਕੁ ਸਮਰਪਿਤ ਹੋ, ਉਸ ਤੇ ਨਿਰਭਰ ਕਰਦਾ ਹੈ। ਤੁਸੀਂ ਆਪਣੀਆਂ ਛੋਟੀਆਂ-ਛੋਟੀਆਂ ਗੱਲਾਂ ਨੂੰ ਰਿਸ਼ਤਿਆਂ ਦੇ ਵਿੱਚ ਨਾ ਲਿਆਇਆ ਕਰੋ, ਤਾਂ ਜਾ ਕੇ ਇਹ ਰਿਸ਼ਤੇ ਬੁਣੇ ਜਾਂਦੇ ਨੇ। ਹੁਣ ਜੇਕਰ ਗੱਲ ਕਰ ਲਈਏ ਸਾਡੀਆਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਕੁਝ ਭੈਣਾਂ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ, ਤਾਂ ਫਿਰ ਉਸ ਵੇਲੇ ਤਾਂ ਸਾਨੂੰ ਹੋਰ ਵੀ ਚਾਹੀਦਾ ਕਿ ਅਸੀਂ ਉਹਨਾਂ ਨੂੰ ਜਿਹੜੇ ਪਿਆਰ ਦੇ ਰਿਸ਼ਤੇ ਨੇ ਇਸ ਵੇਲੇ ਤੇ ਯਾਦ ਨਾ ਆਉਣ ਦਈਏ। ਮਾਮੇ ਮਾਸੀਆਂ ਦੇ, ਭੂਆ ਦੇ, ਆਂਢ ਗੁਆਂਢ ਦੇ ਜਿਹੜੇ ਭਰਾ ਲੱਗਦੇ ਨੇ, ਜਿਸ ਤਰ੍ਹਾਂ ਕਿ ਭਰਾ ਦੀ ਉਮਰ ਦੇ ਨੇ, ਉਹ ਵੀ ਇਹ ਰਿਸ਼ਤੇ ਜਿਹੜੇ ਨਿਭਾਉਂਦੇ ਨੇ। ਤੇ ਬਹੁਤ ਸਾਰੇ ਲੋਕੀ ਅਜਿਹੇ ਹੁੰਦੇ ਨੇ ਜਿਹੜੇ ਇੱਕ ਦੂਜੇ ਨੂੰ ਚੋਟ ਵੀ ਪਹੁੰਚਾਉਂਦੇ ਨੇ। ਇਹ ਆਪਣਾ ਆਪਣਾ ਸੁਭਾਅ ਹੁੰਦਾ। ਜੇ ਕਿਸੇ ਭੈਣ ਦੇ ਭਰਾ ਨਹੀਂ ਹੈ ਜਾਂ ਕੋਈ ਤਾਈ ਚਾਚੀ ਹੈ, ਅਸੀਂ ਸਾਰਿਆਂ ਨੂੰ ਨਹੀਂ ਕਹਿ ਰਹੇ, ਜੇਕਰ ਕੋਈ ਤਾਈ ਚਾਚੀ ਹੈ ਤਾਂ ਫਿਰ ਉਹਨਾਂ ਦੇ ਮੁੰਡੇ ਹੈਗੇ ਨੇ ਤੇ ਨਾਲ ਵਾਲੇ ਦੇ ਦਰਾਣੀ ਜਠਾਣੀ ਦੇ ਨਹੀਂ, ਤਾਂ ਉੱਥੇ ਸਗੋਂ ਦੁੱਗਣਾ ਪਿਆਰ ਲੁਟਾਈਦਾ, ਉੱਥੇ ਸਗੋਂ ਪਿਆਰ ਹੋਰ ਵਧਾਈਦਾ। ਤੇ ਹੁਣ ਦੱਸਦੇ ਆ ਤੁਹਾਨੂੰ ਕਿ ਰੱਖੜੀ ਦਾ ਤਿਉਹਾਰ ਹੈ ਜਿਹੜਾ, ਜਦੋਂ ਸਾਉਣ ਦੀ ਸਮਾਪਤੀ ਹੋ ਜਾਂਦੀ ਹੈ, ਪੂਰਨਮਾਸ਼ੀ ਹੁੰਦੀ ਹੈ, ਰੱਖੜ ਪੁੰਨਿਆ ਉਹਨੂੰ ਕਿਹਾ ਜਾਂਦਾ ਹੈ, ਉਸ ਦਿਨ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਹ ਰੱਖੜੀ ਦਾ ਤਿਉਹਾਰ ਹੈ ਜਿਹੜਾ, ਪਹਿਲਾਂ ਵੀ ਮੈਂ ਗੱਲ ਕੀਤੀ ਹੈ, ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੁੰਦਾ ਤੇ ਜਾਂ ਫਿਰ ਉਹਦੇ ਬਰਾਬਰ ਦੇ ਜਿਹੜੇ ਰਿਸ਼ਤੇ ਨੇ ਆਪਸ ਦੇ ਵਿੱਚ। ਕਈ ਵਾਰ ਜੇ ਕਿਸੇ ਦੇ ਭੈਣ ਨਹੀਂ ਹੈ ਤਾਂ ਪਿਓ ਨੇ, ਚਾਚੇ ਨੇ, ਤਾਏ ਨੇ, ਉਹਨਾਂ ਨੂੰ ਵੀ ਕੁੜੀਆਂ Rakhriyan ਬੰਨ੍ਹਦੀਆਂ ਨੇ। ਤੇ ਜੇਕਰ ਹੋਰ ਗੱਲ ਕਰੀਏ ਅਸੀਂ ਤਾਂ ਜਿਹੜੀ ਕੋਈ ਨਵੀਂ ਮਸ਼ੀਨਰੀ ਹੈ ਘਰ ਦੇ ਵਿੱਚ, ਜਿਹੜੀ ਵੀ ਨਵੀਂ ਮਸ਼ੀਨਰੀ ਹੈ, ਉਹਨਾਂ ਨੂੰ ਵੀ ਛੋਟੀ ਛੋਟੀਆਂ ਕੁੜੀਆਂ ਰੱਖੜੀ ਬੰਨ੍ਹਦੀਆਂ ਨੇ। ਜਿਸ ਤਰ੍ਹਾਂ ਮੋਟਰਸਾਈਕਲ ਹੋ ਗਿਆ, ਕਾਰ ਹੋ ਗਈ, ਜਾਂ ਫਿਰ ਕੋਈ ਵੀ ਨਵੀਂ ਚੀਜ਼ ਜਿਹੜੀ ਤੁਸੀਂ ਲਈ ਹੈ, ਉਹਨੂੰ ਵੀ ਰੱਖੜੀ ਬੰਨ੍ਹੀ ਜਾਂਦੀ ਹੈ ਜਿਹੜੀ ਚੱਲਦੀ ਰਹਿੰਦੀ ਹੈ। ਤਾਂ ਇਹ ਗੱਲ ਇਹ ਹੈ ਵੀ ਸੁੱਖ ਰਹੇ ਤੇ ਚੀਜ਼ਾਂ ਨੇ ਜਿਹੜੀਆਂ ਉਹ ਚੱਲਦੀਆਂ ਰਹਿਣ ਤੇ ਪਿਆਰ ਹਮੇਸ਼ਾ ਬਣਿਆ ਰਹੇ ਤੇ ਸਾਡਾ ਭਰਾ ਹਮੇਸ਼ਾ ਤਰੱਕੀ ਕਰਦਾ ਰਹੇ। ਤਾਂ ਭੈਣ ਭਰਾ ਦੀ ਸੁੱਖ ਮੰਗਦੀ ਹੈ ਤੇ ਭਰਾ ਵੀ ਭੈਣਾਂ ਦੀ ਸੁੱਖ ਮੰਗਦੇ ਨੇ। ਸੋ ਇਸ ਤਰ੍ਹਾਂ ਦਾ ਨਾ ਹੋਵੇ ਇਹ ਦਿਨ ਕਿ ਭੈਣਾਂ ਭਰਾ ਦੇ ਘਰ ਜਾਣ ਤੇ ਭਰਾ ਤੇ ਭਰਜਾਈਆਂ ਮੱਥੇ ਵੱਟ ਪਾ ਲੈਣ, ਕਿਉਂਕਿ ਮਾਂ ਪਿਓ ਤਾਂ ਇਹ ਰਿਸ਼ਤੇ ਨੂੰ ਜਿਹੜਾ ਖੂਬ ਨਿਭਾਉਂਦੇ ਨੇ ਤੇ ਆਪਣੇ ਪਿਆਰ ਦੇ ਨਾਲ ਸੰਜੋ ਕੇ ਰੱਖਦੇ ਨੇ। ਜੇਕਰ ਕਿਤੇ ਉੱਨੀ ਇੱਕੀ ਕੋਈ ਗੱਲ ਹੋ ਵੀ ਜਾਂਦੀ ਹੈ ਤਾਂ ਉਹ ਉਹਨੂੰ ਉੱਥੇ ਹੀ ਖਤਮ ਕਰ ਦਿੰਦੇ ਨੇ, ਉਹਨਾਂ ਅੰਦਰ ਇੰਨਾ ਸਟੈਮਨਾ ਹੁੰਦਾ। ਪਰ ਅੱਗੇ ਜਾ ਕੇ ਸਾਡੇ ਭੈਣ ਭਰਾ ਭਰਜਾਈਆਂ ਆਪਸ ਦੇ ਵਿੱਚ, ਅਸੀਂ ਵੀ ਕਿਸੇ ਦੀ ਭੈਣ ਹੈ, ਅਸੀਂ ਵੀ ਕਿਸੇ ਦੀ ਭਰਜਾਈ ਹੈ, ਤਾਂ ਉੱਥੇ ਇਹ ਰਿਸ਼ਤੇ ਨੇ ਜਿਹੜੇ ਮੋਹ ਦੀਆਂ ਤੰਦਾਂ ਨਹੀਂ ਟੁੱਟਣੀਆਂ ਚਾਹੀਦੀਆਂ, ਕਿਉਂਕਿ ਇੱਕ ਨਰੋਆ ਤੇ ਚੰਗਾ ਸਮਾਜ ਉਹੀ ਬਣਦਾ ਜਿੱਥੇ ਤੰਦਾਂ ਜੋੜਨ ਵਾਲੇ ਹੋਣ, ਨਾ ਕਿ ਤੋੜਨ ਵਾਲੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਪ੍ਰੋਗਰਾਮ ਪਸੰਦ ਆਏਗਾ। ਵੀਡੀਓ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਦੇ ਨਾਲ ਹੀ ਰਾਜਵਿੰਦਰ ਨੂੰ ਦਿਓ ਆਗਿਆ। ਸਤਿ ਸ਼੍ਰੀ ਅਕਾਲ।